ਤੇ ਮੈਨੂੰ ਇੱਕ ਸਿੰਘ, ਇੱਕ ਸਿੰਘਣੀ ਤੇ ਉਹਨਾਂ ਦੇ ਦੋ ਭੁਝੰਗੀ, ਇੱਕ ਦੀ ਉਮਰ ਕੋਈ 3 ਕੁ ਸਾਲ, ਇੱਕ ਦੀ 5 ਸਾਲ। ਬੜੇ ਸੋਹਣੇ ਉਹਨਾਂ ਨੇ ਜੂੜੇ ਕੀਤੇ। ਤੇ ਮੈਨੂੰ ਬੱਚਿਆਂ ਦੀ ਮਾਂ ਕਹਿੰਦੀ ਕਿ ਸਿੰਘ ਸਾਹਿਬ, ਸਾਡੇ ਬੱਚਿਆਂ ਨੂੰ ਆਸ਼ੀਰਵਾਦ ਦਿਓ। ਪਹਿਲੀ ਵਾਰ ਕੈਨੇਡਾ ਦੀ ਧਰਤੀ ਤੋਂ ਅਸੀਂ ਪੰਜਾਬ ਆਏ ਤੇ ਬੱਚਿਆਂ ਨੂੰ ਕੇਸਗੜ੍ਹ ਸਾਹਿਬ ਲੈ ਕੇ ਆਏ ਹਾਂ। ਮੈਂ ਬੱਚਿਆਂ ਨੂੰ ਮਿਲ ਰਿਹਾ ਸੀ ਤੇ ਬੱਚਿਆਂ ਦਾ ਬਾਪੂ ਕਹਿੰਦਾ, ਨੌਜਵਾਨ ਸੀ, ਉਹ ਕਹਿੰਦਾ, ਸਿੰਘ ਸਾਹਿਬ, ਇੱਕ ਅਰਦਾਸ ਹੋਰ ਕਰਿਓ, ਅਸੀਂ ਆਪਣੀ ਮਿੱਟੀ ਤੇ ਵਾਪਸ ਆ ਜਾਈਏ। ਇਹ ਪੰਜਾਬ ਸਾਡੀ ਮਿੱਟੀ ਹੈ। ਇਹ ਆਪਾਂ ਨੂੰ ਪਤਾ ਹੈ ਕਿ ਜੋ ਵੀ ਸਥਿਤੀਆਂ ਬਣੀਆਂ, ਸਾਡੇ ਮੁੰਡੇ ਬਾਹਰ ਨੂੰ ਗਏ, ਸਾਡੀਆਂ ਬੱਚੀਆਂ ਗਈਆਂ। ਪਰ ਜਿਵੇਂ ਇੱਥੇ ਪੰਜਾਬ ਦੇ ਵਿੱਚ ਜ਼ਮੀਨਾਂ ਵੇਚ-ਵੇਚ ਕੇ ਬਾਹਰ ਪੈਸਾ ਲਾਉਣਾ, ਇੱਥੇ ਆਪਣੀ ਮਿੱਟੀ ਨੂੰ ਵੇਚਣਾ, ਜ਼ਮੀਨ ਨੂੰ ਵੇਚਣਾ, ਜਿਹੜੀ ਜ਼ਮੀਨ ਸਾਡੇ ਪੁਰਖਿਆਂ ਦੀ ਆ ਔਰ ਜਿਹਦੇ ਨਾਲ ਸਾਡੀਆਂ ਯਾਦਾਂ ਜੁੜੀਆਂ, ਇਹ ਗੱਲ ਠੀਕ ਨਹੀਂ ਹੈ। ਫਿਰ ਪੰਜਾਬ ਦਾ ਵਾਰਸ ਕੌਣ ਬਣੇਗਾ? ਤੋ ਉਹਦੀ ਜਿਹੜੀ ਬੇਨਤੀ ਸੀ, ਉਹ ਭਾਵ ਪੂਰਤ ਸੀ ਕਿ ਸਿੰਘ ਸਾਹਿਬ, ਅਰਦਾਸ ਕਰੋ, ਅਸੀਂ ਆਪਣੀ ਮਿੱਟੀ ਨੂੰ, ਆਪਣੀ ਮਿੱਟੀ ਤੇ ਵਾਪਸ ਆਈਏ, ਪੰਜਾਬ ਆਈਏ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ, ਜਿਹੜੇ ਸਾਡੇ ਸਿੱਖ ਬਾਹਰ ਵੀ ਰਹਿੰਦੇ, ਚੜ੍ਹਦੀ ਕਲਾ ਵਾਲੇ ਆ, ਜਿੱਥੇ ਮਰਜ਼ੀ ਰਹੀਏ, ਪਰ ਆਪਣਾ ਆਹ ਟਿਕਾਣਾ ਜਿਹੜਾ ਪੰਜਾਬ ਵਾਲਾ ਹੈ, ਜਾਂ ਸਾਡੇ ਸਿੱਖ ਭਰਾ ਹਰਿਆਣੇ ਤੋਂ, ਜਿੱਥੇ ਵੀ ਆਪਾਂ ਰਹਿੰਦੇ, ਆਪਣੀ ਇਸ ਮਿੱਟੀ ਨੂੰ ਪੱਕਾ ਨਾ ਛੱਡੀਏ। ਇੱਥੇ ਆਈਏ, ਇੱਥੇ ਰਹੀਏ ਤੇ ਬੱਚਿਆਂ ਨੂੰ ਦਰਬਾਰ ਸਾਹਿਬ, ਬੱਚਿਆਂ ਨੂੰ ਕੇਸਗੜ੍ਹ ਸਾਹਿਬ, ਦਮਦਮਾ ਸਾਹਿਬ, ਚਮਕੌਰ ਸਾਹਿਬ, ਸਰਹੰਦ, ਫਤਿਹਗੜ੍ਹ ਸਾਹਿਬ ਜਦੋਂ ਆਈਏ, ਨਾਲ ਲੈ ਕੇ ਆਈਏ, ਪਰ ਆਪਣੀ ਪਿਤਾ ਪੁਰਖੀ ਜ਼ਮੀਨ ਨਾ ਵੇਚੀਏ। ਪੰਜਾਬ ਨੂੰ ਛੱਡ ਕੇ, ਆਖਰ ਪੰਜਾਬ ਸਾਡਾ ਘਰ ਹੈ, ਜਿੱਥੇ ਆਪਾਂ ਇਸ ਮੁਲਕ ਵਿੱਚ ਵੀ ਰਹਿੰਦੇ। ਇੱਕ ਬੱਚਾ ਪੈਦਾ ਕਰਨਾ ਇਹ ਕੋਈ ਸਿਆਣੀ ਗੱਲ ਨਹੀਂ ਹੈ, ਭਾਵੇਂ ਰੱਬ ਦੀ ਦਾਤ ਹੈ। ਘੱਟੋ ਘੱਟ ਆਪਾਂ ਮਾਸੀ ਹੋਵੇ, ਭੂਆ ਹੋਵੇ, ਫੁੱਫੜ ਹੋਵੇ, ਤਾਂ ਹੀ ਹੋਣਗੇ ਜੇ ਤਿੰਨ ਚਾਰ ਜਵਾਕ ਹੋਣਗੇ। ਤੋ ਇਹ ਕੋਈ ਰੂੜੀਵਾਦੀ ਗੱਲ ਨਹੀਂ ਹੈ। ਆਪਾਂ ਨੂੰ ਇਸ ਪਾਸੇ, ਨੌਜਵਾਨ ਬੈਠੇ, ਆਪਾਂ ਪਰਿਵਾਰਾਂ ਵਾਲੇ ਆ ਸਾਰੇ, ਇਸ ਪਾਸੇ ਸੋਚਣਾ ਜ਼ਰੂਰ ਚਾਹੀਦਾ ਹੈ। ਅਸੀਂ ਇੱਥੇ ਨਹੀਂ ਘਟ ਸਕਦੇ, ਇਹ ਸਾਡੀ ਸਰਜ਼ਮੀਨ ਹੈ। ਸਾਡੇ ਗੁਰੂ ਸਾਹਿਬ, ਸਾਡੇ ਗੁਰੂ ਕੇ ਸਿੱਖ ਜਦੋਂ ਵੱਡੇ ਘੱਲੂਘਾਰੇ 'ਚ ਅਸੀਂ 35,000 ਸ਼ਹੀਦ ਹੁੰਨੇ ਆ, ਪਰ ਫੇਰ ਉੱਠ ਖੜਦੇ ਆ। ਉਦੋਂ ਸਿੱਖਾਂ 'ਚ ਆਹ ਸਿਆਣਪ ਨਹੀਂ ਸੀ ਵੀ ਇੱਕ ਹੀ ਜਵਾਕ ਕਰਨਾ ਹੈ। ਉਦੋਂ ਜੇ ਦੋ, ਇੱਕ ਸ਼ਹੀਦ ਵੀ ਹੋ ਜਾਂਦਾ ਸੀ, ਗੱਲ ਫੇਰ ਅੱਗੇ ਚੱਲਦੀ ਸੀ। ਆਸਰਾ ਗੁਰੂ ਦਾ ਸੀ, ਟੇਕ ਗੁਰੂ ਦੀ ਸੀ। ਤਾਂ ਆਪਾਂ ਇਸ ਪਾਸਿਓਂ ਵੀ ਧਿਆਨ ਰੱਖੀਏ। ਦਿਨੇ ਰਾਤ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾਨਾ, ਨੌਜਵਾਨ ਮਿਲਦੇ ਆ ਤੇ ਮਾਣ ਆ ਨੌਜਵਾਨਾਂ ਤੇ। ਜਿਸ ਵੀ ਕਿਸੇ ਨੌਜਵਾਨ ਨੂੰ ਕਹਿ ਦਈਏ, "ਪੁੱਤ ਦਾੜ੍ਹੀ ਰੱਖ," ਤੇ ਬਾਅਦ ਵਿੱਚ ਮੈਨੂੰ ਆਣ ਕੇ ਮਿਲਦੇ, "ਸਿੰਘ ਸਾਹਿਬ, ਦਾੜ੍ਹੀ ਰੱਖ ਲਈ ਜੇ।" ਦਸਤਾਰ ਸਜਾਓ, ਦਸਤਾਰਾਂ ਸਜਾ ਕੇ ਆਉਂਦੇ ਆ। ਫੇਰ ਉਹੀ ਗੱਲ, ਭਟਕ ਗਏ ਨੇ ਭਾਵੇਂ ਗੱਭਰੂ, ਫੇਰ ਇੱਕ ਦਿਨ ਮੁੜ ਆਉਣਗੇ, ਮੁੱਖ ਹੋਣੇ ਆਨੰਦਪੁਰ ਵੱਲ ਨੂੰ, ਚੜ੍ਹਦੀ ਕਲਾ ਦੇ ਗੀਤ ਗਾਉਣਗੇ। ਚੜ੍ਹਦੀ ਕਲਾ 'ਚ ਰਹੀਏ।